ਕਹਿੰਦਾ ਨਿਕਲੋ ਬਾਹਰ, ਤੁਸੀਂ ਚੋਰੀਆਂ ਕਰਦੇ ਹੋ।
ਗਾਲਾਂ ਤੁਹਾਨੂੰ ਅਸੀਂ ਸੁਣਾ ਨਹੀਂ ਸਕਦੇ, ਇੰਨੇ ਅਪਸ਼ਬਦ ਇਹਨਾਂ ਨੂੰ ਬੋਲੇ ਗਏ ਆ।
ਜਿਹੜਾ ਬੰਦਾ ਇੱਥੇ ਮੁਲਾਜ਼ਮ ਬੈਠਾ ਸੀ ਕੋਈ, ਉਹ ਪਤਾ ਨਹੀਂ ਇੱਥੋਂ ਮਤਲਬ ਡਿਸਚਾਰਜ ਹੈ ਜਾਂ ਕਿਸ ਤਰ੍ਹਾਂ ਬੈਠਾ, ਕਿੱਦਾਂ ਨਹੀਂ, ਸਿਵਲ ਕੱਪੜਿਆਂ 'ਚ ਸੀਗਾ। ਉਹਨੇ ਗਾਲੀ ਗਲੋਚ ਕੀਤੀ ਸਾਨੂੰ ਤੇ ਸਾਡੀ ਬੜੀ ਬਦਤਮੀਜ਼ੀ ਨਾਲ ਸਾਨੂੰ ਬੋਲਿਆ ਉਹ। ਇੱਕ ਮੁੰਡਾ ਜਿਹੜਾ ਸੀਗਾ ਪਕੜ ਕੇ ਲਿਆਏ, ਉਹਨੂੰ ਸਾਡੇ ਸਾਹਮਣੇ ਗੰਦੀ ਗੰਦੀ ਗਾਲਾਂ ਕੱਢ ਕੇ ਉਹਨੂੰ ਟੌਰਚਰ ਕੀਤਾ, ਜਦ ਕਿ ਇਹਨਾਂ ਦਾ ਫਰਜ਼ ਬਣਦਾ ਸੀ ਕਿ ਲੇਡੀਜ਼ ਨੂੰ ਬਾਹਰ ਕੱਢ ਦਈਏ। ਮੁੰਡਾ ਵੀ ਘਰੇ ਹੀ ਸੀਗਾ, ਐਕਟਿਵਾ ਵੀ ਘਰੋਂ ਲੈ ਕੇ ਆਏ। ਸਾਡੇ ਕੋਲੇ ਵੀਡੀਓ ਪਈ ਹੈ ਸਾਡੀ ਗਲੀ ਵਿੱਚੋਂ ਜਦੋਂ ਲੈ ਕੇ ਗਏ ਨੇ, ਸਹੀ ਸਲਾਮਤ ਲੈ ਕੇ ਗਏ। ਲਿਜਾ ਕੇ ਇਹਨਾਂ ਨੇ ਉੱਥੇ ਉਹਦਾ ਬਾਂਹ ਤੋੜ ਦਿੱਤੀ ਮੁੰਡੇ ਦੀ, ਜਿਹੜਾ ਉਹਦੇ ਨਾਲ ਜਿਹੜਾ ਬੰਦੇ ਨੇ ਬਾਲੀ ਖਿੱਚੀ ਸੀ ਉਹਦੀ ਇਹਨਾਂ ਨੇ ਲੱਤ ਤੋੜ ਦਿੱਤੀ।
ਤੁਸੀਂ ਇਹ ਕਹਿ ਰਹੇ ਹੋ ਕਿ ਪਹਿਲਾਂ ਇਹ ਹਾਲਤ ਇਹਦੀ ਸਹੀ ਸੀ, ਹੁਣ ਜਾ ਕੇ
ਤਾਜ਼ੀਆਂ ਇੱਟਾਂ ਦੇ ਨਿਸ਼ਾਨ ਆ, ਮੈਂ ਤੁਹਾਨੂੰ ਲਾਈਟ ਨਾਲ ਦਿਖਾ ਦਿੰਨਾ ਵਾ।
ਤਾਜ਼ੇ ਇੱਟਾਂ ਦੇ ਨਿਸ਼ਾਨ, ਤੁਸੀਂ ਆਹ ਦੇਖ ਲਓ, ਲਾਈਟ ਮਾਰੋ। ਐਕਟਿਵਾ ਸਹੀ ਸਲਾਮਤ ਲਿਆਏ ਘਰੋਂ, ਸਹੀ ਸਲਾਮਤ ਐਕਟਿਵਾ ਲੈ ਕੇ ਗਏ।
ਕਰੋ ਲੈ ਕੇ ਗਏ।
ਇਹਨਾਂ ਨੇ ਇੱਥੇ ਲਿਆ ਕੇ ਡਿੱਕੀ ਤੋੜਤੀ, ਇੱਟਾਂ ਮਾਰ ਮਾਰ ਕੇ ਦੇਖੋ ਐਕਟਿਵਾ ਦਾ ਹਾਲ ਬੁਰਾ ਕੀਤਾ ਹੋਇਆ। ਅਸੀਂ ਗਰੀਬ ਆਦਮੀ ਬਾਰ-ਬਾਰ ਅਸੀਂ ਨਹੀਂ ਖਰੀਦ ਸਕਦੇ ਜੀ ਚੀਜ਼ਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਜੇ ਤੁਸੀਂ ਵੀ ਗੱਡੀ ਚਲਾਉਂਦੇ ਹੋ ਤਾਂ ਹੋ ਜਾਓ ਸਾਵਧਾਨ। ਜੇ ਕਿਸੇ ਯਾਰ ਦੋਸਤ, ਕਿਸੇ ਰਿਸ਼ਤੇਦਾਰ ਨੂੰ ਤੁਸੀਂ ਗੱਡੀ ਦੇ ਦਿੰਦੇ ਹੋ ਆਪਣੀ ਚਲਾਉਣ ਵਾਸਤੇ ਤਾਂ ਹੋ ਜਾਓ ਸਾਵਧਾਨ। ਇਹ ਖਬਰ ਜਿਹੜੀ ਹੈ ਤੁਹਾਡੇ ਲਈ ਖਾਸ ਹੋਣ ਵਾਲੀ ਹੈ। ਇੱਕ ਪਰਿਵਾਰ ਸਾਡੇ ਨਾਲ ਮੌਜੂਦ ਹੈ। ਅੱਜ ਇਹਨਾਂ ਨੂੰ ਆਪਣੀ ਹੀ ਗੱਡੀ ਲੈਣ ਵਾਸਤੇ ਦਰ ਦਰ ਦੀਆਂ ਠੋਕਰਾਂ ਖਾਣੀ ਕਿਉਂ ਪੈ ਰਹੀਆਂ ਨੇ, ਗੱਲਬਾਤ ਸਾਰੀ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਮੈਡਮ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਡਮ, ਅੱਜ ਥਾਣੇ ਬਾਹਰ ਖੜੇ ਹੋ, ਕੀ ਗੱਲਬਾਤ ਹੈ ਸਾਰੀ?
ਸਾਨੂੰ ਸਾਡੀ ਐਕਟਿਵਾ ਸੀਗੀ, ਕਿਸੇ ਕੇਸ ਵਿੱਚ ਆ ਗਈ, ਬੇਟੇ ਤੋਂ ਗਲਤੀ ਹੋ ਗਈ, ਚਲੋ।
ਪੂਰਾ ਕੇਸ ਕੀ ਹੋਇਆ ਉਹ ਦੱਸਿਓ, ਕਿਉਂਕਿ ਅੱਜ ਜਿਹੜੀ ਇਹ ਖਬਰ ਹੈ ਨਾ ਕਾਫੀ ਲੋਕਾਂ ਨੂੰ ਸੇਧ ਦੇਣ ਵਾਲੀ ਹੈ।
ਕੇਸ ਕੇਸ ਇਹ ਹੋਇਆ ਸੀਗਾ ਜੀ, ਆਪਣੇ ਯਾਰ ਦੋਸਤ ਨੂੰ ਮੇਰਾ ਬੇਟਾ ਗਿਆ ਸੀਗਾ ਦਵਾਈ ਦਵਾਉਣ, ਉਹਨੇ ਪਿੱਛੇ ਨਸ਼ਾ ਖਾਧਾ ਹੋਇਆ ਸੀ ਮੁੰਡੇ ਨੇ, ਉਹਨੇ ਕਿਸੇ ਦੀ ਬਾਲੀ ਤੋੜ ਲਈ।
ਜੀ।
ਹੁਣ ਇਹ ਮੈਂ ਕਹਿ ਨਹੀਂ ਸਕਦੀ ਕਿ ਦੋਨਾਂ ਦੀ ਰਜਾਮੰਦੀ ਸੀ ਜਾਂ ਮਤਲਬ ਇੱਕ ਐਕਸੀਡੈਂਟ ਸੀ।
ਜੀ ਮੈਡਮ, ਇਹ ਕਦੋਂ ਦੀ ਗੱਲ ਹੈ?
ਠੀਕ ਹੈ ਸਰ, ਇੱਕ ਮਹੀਨਾ, ਮਹੀਨਾ ਸਵਾ ਮਹੀਨਾ ਹੋ ਗਿਆ ਇਸ ਗੱਲ ਨੂੰ, ਪਿਛਲੇ ਬਾਈ ਤਰੀਕ ਦੀ ਗੱਲ ਹੈ, ਬਾਈ ਤਰੀਕ ਦੀ ਗੱਲ ਹੈ ਪਿੱਛੇ।
ਜੀ।
ਤੇ ਉਸ ਤੋਂ ਬਾਅਦ ਐਕਟਿਵਾ ਉਹਨਾਂ ਨੇ ਮਤਲਬ ਪਕੜ ਲਈ ਪੁਲਿਸ ਵਾਲਿਆਂ ਨੇ। ਸਾਨੂੰ ਪਹਿਲਾਂ ਇਹਨਾਂ ਨੇ ਕਿਹਾ ਕਿ ਅਸੀਂ ਸੀਏ ਵਾਲੇ ਹਾਂ ਜੀ। ਅਣ ਅਣਪਛਾਤੇ ਬੰਦੇ ਦੋ ਆਏ ਮੇਰੇ ਘਰੋਂ, ਮੇਰੇ ਉੱਥੇ ਵੀਡੀਓ ਸਾਡੀ ਹੈਗੀ ਹੈ, ਐਕਟਿਵਾ ਸਹੀ ਸਲਾਮਤ ਲਿਆਏ ਘਰੋਂ, ਸਹੀ ਸਲਾਮਤ ਐਕਟਿਵਾ ਲੈ ਕੇ ਗਏ।
ਹਾਂਜੀ, ਕਰੋ ਲੈ ਕੇ ਗਏ।
ਇਹਨਾਂ ਨੇ ਇੱਥੇ ਲਿਆ ਕੇ ਡਿੱਕੀ ਤੋੜਤੀ, ਇੱਟਾਂ ਮਾਰ ਮਾਰ ਕੇ ਦੇਖੋ ਐਕਟਿਵਾ ਦਾ ਹਾਲ ਬੁਰਾ ਕੀਤਾ ਹੋਇਆ। ਅਸੀਂ ਗਰੀਬ ਆਦਮੀ ਬਾਰ-ਬਾਰ ਅਸੀਂ ਨਹੀਂ ਖਰੀਦ ਸਕਦੇ ਜੀ ਚੀਜ਼ਾਂ। ਮੁੰਡਾ ਵੀ ਘਰੇ ਹੀ ਸੀਗਾ, ਐਕਟਿਵਾ ਵੀ ਘਰੋਂ ਲੈ ਕੇ ਆਏ। ਸਾਡੇ ਕੋਲੇ ਵੀਡੀਓ ਪਈ ਹੈ ਸਾਡੀ ਗਲੀ ਵਿੱਚੋਂ ਜਦੋਂ ਲੈ ਕੇ ਗਏ ਨੇ, ਸਹੀ ਸਲਾਮਤ ਲੈ ਕੇ ਗਏ। ਲਿਜਾ ਕੇ ਇਹਨਾਂ ਨੇ ਉੱਥੇ ਉਹਦਾ ਬਾਂਹ ਤੋੜ ਦਿੱਤੀ ਮੁੰਡੇ ਦੀ, ਜਿਹੜਾ ਉਹਦੇ ਨਾਲ ਜਿਹੜਾ ਬੰਦੇ ਨੇ ਬਾਲੀ ਖਿੱਚੀ ਸੀ ਉਹਦੀ ਇਹਨਾਂ ਨੇ ਲੱਤ ਤੋੜ ਦਿੱਤੀ। ਠੀਕ ਹੈ ਜੀ।
ਹੁਣ ਉਹ ਦੋਵੇਂ ਮੁੰਡੇ ਕਿੱਥੇ ਨੇ?
ਇੱਕ ਤਾਂ ਕੱਲ੍ਹ ਆਇਆ, ਇੱਕ ਪੰਦਰਾਂ ਦਿਨ ਪਹਿਲਾਂ ਆ ਗਿਆ। ਰਜਤ ਪੰਦਰਾਂ ਦਿਨ ਪਹਿਲਾਂ ਆਇਆ ਤੇ ਰਿਸ਼ਭ ਕੱਲ੍ਹ ਰਾਤੀ ਆਇਆ ਜੀ।
ਜੀ,
ਕੋਰਟ ਵੱਲੋਂ, ਤੇ ਫਿਰ ਅਸੀਂ ਐਕਟਿਵਾ ਦੀ ਜ਼ਰੂਰਤ ਸੀ, ਅਸੀਂ ਇਹਨਾਂ ਨੂੰ ਜ਼ਮਾਨਤ ਤੇ ਹੈ ਜੀ।
ਇਹ ਜ਼ਮਾਨਤ ਤੇ ਨੇ
ਅਸੀਂ ਐਕਟਿਵਾ ਲੈਣ ਗਏ ਕੋਰਟ ਤੋਂ, ਸਾਨੂੰ ਰਿਲੀਵ ਆਰਡਰ ਮਿਲੇ, ਅਸੀਂ ਥਾਣੇ ਆਏ ਹਾਂ। ਕਾਪੀ ਪਹਿਲਾਂ ਮੈਂ ਇੱਥੇ ਲੈ ਕੇ ਆਈ, ਫਿਰ ਇਹਨਾਂ ਨੇ ਮੈਨੂੰ ਸਾਨੂੰ ਕਿਹਾ ਰਿਪੋਰਟ ਕਰਾ ਕੇ ਲਿਆਓ ਤਿੰਨ ਨੰਬਰ ਤੋਂ।
ਤਿੰਨ ਨੰਬਰ
ਤਿੰਨ ਨੰਬਰ ਲੈ ਕੇ ਗਈ ਮੈਂ, ਕੋਰਟ ਦੇ ਆਰਡਰ ਸਾਰੇ।
ਜਿਹੜੇ ਤਿੰਨ ਨੰਬਰ ਥਾਣੇ ਮੁਲਾਜ਼ਮ ਬੈਠੇ ਸੀ, ਉਹਨਾਂ ਨੇ ਕੋਆਪਰੇਟ ਕੀਤਾ?
ਹਾਂਜੀ, ਉਹਨਾਂ ਨੇ ਪੂਰਾ ਕੋਆਪਰੇਟ ਕੀਤਾ, ਤਰੀਕੇ ਨਾਲ ਡੀਲ ਕੀਤੀ, ਤਰੀਕੇ ਨਾਲ ਸਾਨੂੰ ਸਮਝਾ ਕੇ ਇੱਥੇ ਭੇਜਿਆ। ਜਿਹੜੇ ਪਹਿਲਾਂ ਇੱਥੇ ਦੋ ਬੰਦੇ ਬੈਠੇ ਸੀ, ਉਹਨਾਂ ਨੇ ਵੀ ਸਾਡੇ ਨਾਲ ਕੋਆਪਰੇਟ ਕੀਤਾ, ਤਰੀਕੇ ਨਾਲ ਸਾਡੇ ਨਾਲ ਗੱਲ ਕੀਤੀ, ਕੋਈ ਗਾਲੀ ਗਲੋਚ ਨਹੀਂ, ਕੁਛ ਨਹੀਂ। ਉਹਨਾਂ ਨੂੰ ਕੰਮ ਪੈ ਗਿਆ ਕੋਈ, ਇੱਕ ਹੋਰ ਕੇਸ ਆ ਗਿਆ ਸੀ, ਉਹ ਵਿਚਾਰੇ ਕਿਸੇ ਹੋਰ ਬੰਦੇ ਨੂੰ ਲੈ ਕੇ ਚਲੇ ਗਏ। ਤੇ ਜਿਹੜਾ ਬੰਦਾ ਇੱਥੇ ਮੁਲਾਜ਼ਮ ਬੈਠਾ ਸੀ ਕੋਈ, ਉਹ ਪਤਾ ਨਹੀਂ ਇੱਥੋਂ ਮਤਲਬ ਡਿਸਚਾਰਜ ਹੈ ਜਾਂ ਕਿਸ ਤਰ੍ਹਾਂ ਬੈਠਾ, ਕਿੱਦਾਂ ਨਹੀਂ, ਸਿਵਲ ਕੱਪੜਿਆਂ 'ਚ ਸੀਗਾ। ਉਹਨੇ ਗਾਲੀ ਗਲੋਚ ਕੀਤੀ ਸਾਨੂੰ ਤੇ ਸਾਡੀ ਬੜੀ ਬਦਤਮੀਜ਼ੀ ਨਾਲ ਸਾਨੂੰ ਬੋਲਿਆ ਉਹ।
ਕੋਈ ਪ੍ਰੂਫ ਹੈ ਇਹਦਾ ਮੈਮ?
ਪ੍ਰੂਫ ਅਸੀਂ ਇਹ ਖੁਦ ਹੈਗੇ ਆ ਜੀ ਪ੍ਰੂਫ। ਇੱਥੇ ਜਿਹੜੀ ਪਬਲਿਕ ਖੜੀ ਹੋਈ ਸੀਗੀ, ਜਨਾਨੀਆਂ ਸੀ, ਲੇਡੀਜ਼ ਤਿੰਨ ਚਾਰ।
ਪ੍ਰੂਫ ਇਹ ਆ ਵੀ ਜੇ ਪ੍ਰੂਫ ਤੇ ਦੋ ਲੇਡੀਜ਼ ਬੈਠੀਆਂ ਸੀ, ਉਹ ਇਸ ਵਕਤ ਹੈ ਨਹੀਂ, ਤੇ ਉਹ ਵੀ ਖੜੀ ਸੀ ਲੇਡੀਜ਼। ਉਹ ਹੁਣ ਇਹ ਨਹੀਂ ਪਤਾ ਵੀ ਕਹਿਣ ਕਿ ਨਾ ਕਹਿਣ, ਪੱਕਾ ਨਹੀਂ ਪਤਾ।
ਇੱਕ ਮਿੰਟ, ਉਹਨੂੰ ਪੁੱਛੋ, ਪੁੱਛਾਂ ਉਹਨੂੰ ਮੈਂ, ਇੱਕ ਮਿੰਟ ਪੁੱਛਦੀ ਆ ਵੀ।
ਜਦ ਅਜਿਹੇ ਕੇਸ ਦੇ ਵਿੱਚ ਸਪੁਰਦਾਰੀ ਜਦ ਲੈ ਜਾਂਦੀ ਹੈ, ਅ, ਥਾਣੇ ਅੰਦਰ ਬੰਦ ਸੀਗੀ ਸਕੂਟੀ ਤੁਹਾਡੀ, ਹੁਣ ਜਦ ਮਹੀਨੇ ਬਾਅਦ ਇਸ ਹਾਲਤ ਦੇ ਵਿੱਚ ਮਿਲੀ ਹੈ, ਕਿੱਦਾਂ ਦਾ ਹੁਣ ਮਿਲ?
ਇਹ ਬਾਈ। ਹਾਂਜੀ, ਬਹੁਤ ਦੁੱਖ ਮਹਿਸੂਸ ਹੋ ਰਿਹਾ ਸਰ।
ਬਹੁਤ ਦੁੱਖ ਲੱਗ ਰਿਹਾ। ਦੇਖੋ ਸਰ, ਇੱਧਰ ਐਕਟਿਵਾ ਦੇਖੋ ਤੁਸੀਂ,
ਆ ਦੇਖ ਲਓ ਤੁਸੀਂ ਐਕਟਿਵਾ ਦੇਖੋ,
ਇਹ ਸਕੂਟੀ ਹੈ,
ਆਹ ਦੇਖੋ,
ਦੇਖੋ ਇਹ ਸਕੂਟੀ ਤੋੜੀ, ਆਹ
ਇਹ ਹਾਲਾਤ
ਆਹ ਦੇਖੋ
ਹਾਲਾਤ ਦੇਖੋ
ਸਕੂਟੀ ਦੇ ਬਣੇ ਹੋਏ ਆ, ਤੁਸੀਂ ਦੇਖ ਸਕਦੇ ਹੋ।
ਮਹੀਨੇ ਦੇ ਵਿੱਚ ਕੀ ਹਾਲਾਤ।
ਹੁਣ ਤੁਸੀਂ ਇਹ ਕਹਿ ਰਹੇ ਹੋ ਕਿ ਪਹਿਲਾਂ ਇਹ ਹਾਲਤ ਇਹਦੀ ਸਹੀ ਸੀ, ਹੁਣ ਜਾ ਕੇ ਟੁੱਟੀ।
ਆਹ ਦੇਖੋ ਤਾਜ਼ੀਆਂ ਇੱਟਾਂ ਦੇ ਨਿਸ਼ਾਨ ਆ, ਮੈਂ ਤੁਹਾਨੂੰ ਲਾਈਟ ਨਾਲ ਦਿਖਾ ਦਿੰਨਾ ਵਾ।
ਤਾਜ਼ੇ ਇੱਟਾਂ ਦੇ ਨਿਸ਼ਾਨ, ਤੁਸੀਂ ਆਪ ਦੇਖ ਲਓ, ਲਾਈਟ ਮਾਰੋ, ਇੱਟਾਂ ਮਾਰ ਕੇ ਖੁਦ ਤੋੜੀ ਹੋਈ ਹੈ ਸਰ। ਸਾਡੇ ਘਰੋਂ ਸਹੀ ਚੀਜ਼ ਆਈ ਹੈ। ਆ ਦੇਖੋ ਮਰਗਾਟ ਸਾਰਾ, ਮਰਗਾਟ ਸਾਰਾ ਤੋੜਿਆ।
ਆਹ ਦੇਖੋ, ਆਹ ਇੱਟਾਂ ਦੀ ਮਿੱਟੀ ਦੇਖੋ ਲੱਥ ਰਹੀ ਆ। ਇਹਨਾਂ ਨੇ ਪੁਲਿਸ ਵਾਲਿਆਂ ਨੇ ਧੱਕਾ ਕੀਤਾ ਵਾ ਐਕਟਿਵਾ ਨੇ, ਜਦੋਂ ਮੁੰਡੇ ਦੀ ਬਾਂਹ ਤੋੜੀ ਆ, ਐਕਟਿਵਾ ਵੀ ਤੋੜੀ ਆ।
ਤੇ ਹੁਣ ਹੁਣ ਤੁਸੀਂ ਅੱਜ ਜਦ ਥਾਣੇ ਵੱਲੋਂ ਤੁਹਾਡੇ ਨਾਲ ਪੂਰੀ ਕੋਆਪਰੇਟ ਕੀਤੀ ਗਈ, ਠੀਕ ਹੈ,
ਹਾਂਜੀ, ਇੱਕ ਮੁਲਾਜ਼ਮ ਇਹਨਾਂ ਦਾ ਇਹੋ ਜਿਹਾ ਜਿਹਨੇ ਸਾਡੇ ਨਾਲ ਬਦਤਮੀਜ਼ੀ ਕੀਤੀ, ਗਾਲੀ ਗਲੋਚ ਕੀਤਾ, ਮਾਵਾਂ ਭੈਣਾਂ ਦੀ ਗਾਲਾਂ ਕੱਢੀਆਂ,
ਮਾਂ ਭੈਣਾਂ ਦੀਆਂ ਗਾਲਾਂ ਕੱਢੀਆਂ, ਕਹਿੰਦਾ ਭੈਣ ਭੈਣ, ਕਹਿੰਦਾ ਨਿਕਲੋ ਬਾਹਰ, ਤੁਸੀਂ ਚੋਰੀਆਂ ਕਰਦੇ ਹੋ ਇੱਥੋਂ।
ਗਾਲਾਂ ਤੁਹਾਨੂੰ ਅਸੀਂ ਸੁਣਾ ਨਹੀਂ ਸਕਦੇ, ਇੰਨੇ ਅਪਸ਼ਬਦ ਇਹਨਾਂ ਨੂੰ ਬੋਲੇ ਗਏ ਆ
ਗਲਤ ਬੋਲੇ, ਗਾਲੀ ਗਾਲੀ ਗਲੋਚ ਕੀਤੀ। ਤਾਂ ਹੀ ਅਸੀਂ ਮੇਰੇ ਨਾਲ ਵੀ ਇਹਨਾਂ ਨੇ ਬਦਤਮੀਜ਼ੀ, ਮੇਰੇ ਤਾਂ ਹੱਥ ਚੱਕ ਦੇਣ ਲੱਗੇ ਸੀ ਮੇਰੇ ਤੇ, ਬਾਈ ਚਾਂਸ ਇਹ ਹੱਥ
ਇੱਕ ਮਹਿਲਾ ਦੇ ਨਾਲ। ਮੈਡਮ,
ਗੇਟ ਬੰਦ ਕਰ ਲਿਆ
ਹੋਰ ਕੋਈ ਵੱਡਾ
ਚੱਕਦੇ ਫਿਰ।
ਧੱਕੇ ਮਾਰ ਕੇ।
ਮੁਲਾਜ਼ਮ ਨਹੀਂ?
ਨਹੀਂ, ਅੰਦਰ ਉਹ ਡੀਲ ਕਰ ਰਹੇ ਸੀ, ਇੱਕ ਉਹਨਾਂ ਦੇ ਕੋਲ ਪਾਰਟੀ ਆਈ ਹੋਈ ਸੀ, ਉਹਨਾਂ ਨੂੰ ਡੀਲ ਕਰ ਰਹੇ ਸੀ।
ਉਹ ਅੰਦਰ ਬੈਠੇ ਸੀਗੇ, ਏਐਸਆਈ ਡੀਲ ਕਰ ਰਹੇ ਸੀ।
ਉਹ ਬਾਅਦ ਚ ਨਿਕਲੇ ਨੇ, ਉਹਨਾਂ ਨੇ ਸਾਡੇ ਨਾਲ ਤਰੀਕੇ ਨਾਲ ਬਿਹੇਵ ਕੀਤਾ, ਸਾਨੂੰ ਕੋਈ ਮਤਲਬ ਉਹਨਾਂ ਨੇ ਗਲਤ ਨਹੀਂ ਬੋਲੇ, ਇੰਚਾਰਜ ਜਿਹੜੇ ਨੇ ਥਾਣੇ ਦੇ।
ਹੁਣ ਕੰਪਲੇਂਟ ਦਿੱਤੀ ਜਾਊਗੀ ਤੁਹਾਡੇ ਵੱਲੋਂ ਵੱਡੇ ਅਫਸਰਾਂ ਨੂੰ?
ਹਾਂਜੀ ਹਾਂਜੀ, ਵੱਡੇ ਅਫਸਰ ਨੂੰ ਮੇਰੀ ਬੇਨਤੀ ਆ ਕਿ ਜਿਹੜਾ ਇਹ ਬੈਠੇ ਨੇ ਮੁਲਾਜ਼ਮ ਬਣ ਕੇ ਸਿਵਲ ਵਰਦੀ 'ਚ ਆ, ਕੋਈ ਇਹ ਨਹੀਂ ਹੈ। ਇਹਨਾਂ ਨੇ ਇੱਕ ਇੱਕ ਮੁੰਡਾ ਜਿਹੜਾ ਸੀਗਾ ਪਕੜ ਕੇ ਲਿਆਏ, ਉਹਨੂੰ ਸਾਡੇ ਸਾਹਮਣੇ ਗੰਦੀ ਗੰਦੀ ਗਾਲਾਂ ਕੱਢ ਕੇ ਉਹਨੂੰ ਟੌਰਚਰ ਕੀਤਾ, ਜਦ ਕਿ ਇਹਨਾਂ ਦਾ ਫਰਜ਼ ਬਣਦਾ ਸੀ ਕਿ ਲੇਡੀਜ਼ ਨੂੰ ਬਾਹਰ ਕੱਢ ਦਈਏ। ਠੀਕ ਹੈ ਜੀ, ਸਾਡੇ ਕੋਲ ਸ਼ਬਦ ਸੁਣੇ ਨਹੀਂ ਗਏ ਔਰ ਉਹਨੂੰ ਇੰਨੀ ਬੁਰੀ ਤਰ੍ਹਾਂ ਮਾਰਿਆ ਮੁੰਡੇ ਨੂੰ, ਮੈਂ ਕਹਿ ਨਹੀਂ ਸਕਦੀ ਜੀ। ਇਹ ਇਹਨਾਂ ਦੇ ਉੱਤੇ ਤੁਸੀਂ ਪਲੀਜ਼ ਕਾਰਵਾਈ ਕਰੋ ਕਰੋ ਵੀ ਲੇਡੀਜ਼ ਨੂੰ ਸਮਝਣ ਇੱਜ਼ਤ ਦੇਣ ਨੇ। ਜਦ ਕਹਿੰਦੇ ਨਾ ਫਸਟ ਲੇਡੀਜ਼ ਹੈ, ਤਾਂ ਲੇਡੀਜ਼ ਨਾਲ ਇਦਾਂ ਬਦਤਮੀਜ਼ੀ ਥਾਣਿਆਂ 'ਚ ਹੋਣ ਲੱਗੀ ਤੇ ਲੇਡੀਜ਼ ਕਿੱਥੇ ਜਾਊਗੀ ਸਰ? ਪਲੀਜ਼ ਮੇਰੀ ਤੁਸੀਂ ਭਗਵੰਤ ਮਾਨ ਜੀ ਤੱਕ ਰਿਕੁਐਸਟ ਪਾਓ ਕਿ ਇਹਨਾਂ ਨੂੰ ਸਬਕ ਸਿਖਾਇਆ ਜਾਏ। ਧੱਕਾ ਕਰ ਰਹੀ ਹੈ ਪੁਲਿਸ ਬਹੁਤ ਜ਼ਿਆਦਾ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਸਾਨੂੰ ਇਨਸਾਫ ਮਿਲੇ ਬਸ।
ਇਸ ਮਾਮਲੇ ਦੇ ਵਿੱਚ ਜਿਨ੍ਹਾਂ ਮੁਲਾਜ਼ਮਾਂ ਤੇ ਇਹ ਆਰੋਪ ਲਾ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਉਹ ਇਸ ਮਸਲੇ ਦੇ ਵਿੱਚ ਕੀ ਕਹਿਣਾ ਚਾਹੁੰਦੇ ਨੇ। ਇਸ ਮਾਮਲੇ ਸੰਬੰਧੀ ਅ, ਇੰਚਾਰਜ ਸਾਹਿਬ ਸਾਡੇ ਨਾਲ ਨੇ ਧਰਮਪੁਰਾ ਚੌਕੀ, ਲਖਵੀਰ ਸਿੰਘ ਜੀ, ਗੱਲਬਾਤ ਕਰਨ। ਸਰ, ਅੱਜ ਇੱਕ ਲੇਡੀ ਤੁਹਾਡੇ ਕੋਲ ਸਪੁਰਦਾਰੀ ਲੈਣ ਵਾਸਤੇ ਆਈ ਹੈ, ਕੀ ਹੈਗਾ ਸਾਰਾ ਮਾਮਲਾ?
ਸਰ, ਇਹਦੇ ਵਿੱਚ ਸਾਡੇ ਕੋਲ ਨਾ ਛਿਆਲੀ ਨੰਬਰ ਮੁਕੱਦਮਾ ਸੀ ਦੋ ਹਜ਼ਾਰ ਪੱਚੀ ਦਾ। ਉਹਦੇ ਵਿੱਚ ਨਾ ਇਹਨਾਂ ਨੇ ਵਾਲੀ ਖੋਹ ਕੀਤੀ। ਉਹ ਅਸੀਂ ਉਦੋਂ ਮੁੜ ਕੇ ਬੰਦੇ ਗ੍ਰਿਫਤਾਰ ਕਰ ਲਏ ਸੀ। ਗ੍ਰਿਫਤਾਰ ਕਰਕੇ ਉਹਨਾਂ ਤੋਂ ਐਕਟਿਵਾ ਬਰਾਮਦ ਕਰਾਈ ਸੀ। ਉਹ ਐਕਟਿਵਾ 'ਤੇ ਉਹਨਾਂ ਨੇ ਜਾਅਲੀ ਨੰਬਰ ਲਾਇਆ ਸੀ ਅਤੇ ਹੁਣ ਇਹਨਾਂ ਨੇ ਸਪੁਰਦਾਰੀ ਕਰਾਈ, ਉਹ ਤਿੰਨ ਨੰਬਰ ਤੋਂ ਸਪੁਰਦਾਰੀ ਕਰਾ ਕੇ ਲਿਆਏ ਮੇਰੇ ਕੋਲ ਮੇਰੇ ਕੋਲ ਮੈਂ ਉਹਨਾਂ ਨੂੰ ਐਕਟਿਵਾ ਦੇ ਦਿੱਤੀ ਹੈ ਜੀ। ਹੋਰ ਕੋਈ ਮਾਮਲਾ ਇੱਥੇ ਮੇਰੇ ਸਾਹਮਣੇ ਨਹੀਂ ਆਇਆ।
ਤੇ ਅ, ਤਿੰਨ ਨੰਬਰ ਥਾਣੇ ਮੁੰਸ਼ੀ ਸਾਹਿਬ ਨਾਲ ਵੀ ਅਸੀਂ ਗੱਲਬਾਤ ਕੀਤੀ, ਉਹਨਾਂ ਨੇ ਉਹਨਾਂ ਦਾ ਕਹਿਣਾ ਕਿ ਉਹਨਾਂ ਵੱਲੋਂ ਪੂਰੀ ਕੋਆਪਰੇਟ ਕੀਤੀ ਗਈ, ਤੁਹਾਡੇ ਵੱਲੋਂ ਵੀ ਕੋਆਪਰੇਟ ਪੂਰੀ ਕੀਤੀ ਗਈ, ਬਟ ਇਹਨਾਂ ਦਾ ਐਲੀਗੇਸ਼ਨ ਇਹ ਹੈ ਕਿ ਇੱਕ ਅ, ਮੁਲਾਜ਼ਮ ਦੇ ਵੱਲੋਂ ਇਹਨਾਂ ਦੇ ਨਾਲ ਜਿਹੜੀ ਹੈ ਬਦਤਮੀਜ਼ੀ ਕੀਤੀ ਗਈ।
ਜੀ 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 ਜੀ।
ਓਕੇ,
ਮੇਰੇ ਮੇਰੇ ਸਾਹਮਣੇ ਕਿਸੇ ਕੋਈ ਮੁਲਾਜ਼ਮ ਨਹੀਂ ਹੈਗਾ ਮੇਰਾ ਜਿਹਨੇ ਬਦਤਮੀਜ਼ੀ ਕੀਤੀ ਆ। ਮੇਰੇ ਮੁਲਾਜ਼ਮ ਸਹੀ ਹੈ ਜੀ।
ਤੇ ਐਲੀਗੇਸ਼ਨ ਇਹ ਗਲਤ ਨੇ?
ਹਾਂ ਜੀ, ਇਹ ਗਲਤ ਹੈ ਜੀ, ਗਲਤ। ਜੀ ਜੀ।